ਮੇਰਾ ਨਾਮ ਅਲਕਾ ਹੈ ਮੈਂ ਅੱਜ ਅੱਜ ਦੇ ਦਿਨ ਆਪਣੇ ਭਰਾਵਾਂ ਦੇ ਮੱਥੇ ਤੇ ਤਿਲਕ ਲਗਾਣ ਲਈ ਆਈਆਂ ਕਿਉਂਕਿ ਅੱਜ ਦੇ ਦਿਨ ਭਾਈ ਤੂੜ ਦਾ ਤਿਉਹਾਰ ਬਹੁਤ ਹੀ ਪ੍ਰਾਚਨ ਰਿਦੀ ਰਵਾਸ ਤੋਂ ਚੱਲਦਾ ਆ ਰਿਹਾ ਹੈ ਅੱਜ ਦੇ ਦਿਨ ਭੈਣਾ ਆਪਣੇ ਮੱਥੇ ਭਰਾ ਦੇ ਮੱਥੇ ਤੇ ਤਿਲਕ ਲਗਾਉਂਦੀਆਂ ਨੇ ਜਮਰਾਜ ਜੀ ਇਸ ਦਿਨ ਆਪਣੀ ਭੈਣ ਜਮੁਨਾ ਜੀ ਦੇ ਘਰ ਗਏ ਸੀ ਜਮੁਨਾ ਜੀ ਨੇ ਉਹਨਾਂ ਨੂੰ ਤਿਲਕ ਲਗਾਇਆ ਸੀ ਜਿਸ ਤੋਂ ਜਮਰਾਜ ਜੀ ਬਹੁਤ ਹੀ ਖੁਸ਼ ਹੋਏ ਜਮਰਾਜ ਜੀ ਨੇ ਆਪਣੀ ਭੈਣ ਨੂੰ ਵਰਦਾਨ ਦਿੱਤਾ ਤੇ ਸਾਰਿਆਂ ਹੀ ਭੈਣਾਂ ਨੂੰ ਵਰਦਾਨ ਦਿੱਤਾ ਕਿ ਅੱਜ ਦੇ ਦਿਨ ਜਿਹੜੀ ਵੀ ਭੈਣ ਆਪਣੇ ਭਰਾ ਦੇ ਮੱਥੇ ਤੇ ਤਿਲਕ ਲਗਾਏਗੀ ਉਸ ਦੀ ਆਯੂ ਲੰਬੀ ਹੋਏਗੀ ਤੇ ਉਹ ਕਦੀ ਵੀ ਅਕਾਲ ਮ੍ਰਿਤੂ ਨੂੰ ਪ੍ਰਾਪਤ ਨਹੀਂ ਹੋਏਗੀ ਅੱਜ ਤੁਸੀਂ ਵੀ ਆਪਣੇ ਭਰਾਵਾਂ ਨੂੰ ਟਿੱਕਾ ਲਾਣ ਲਈ ਪਹੁੰਚੇ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ ਤਾਂ ਮੈਂ ਆਖ ਹੀ ਕਹਿਣਾ ਚਾਹਾਂਗੀ ਅਸੀਂ ਜਦੋਂ ਆਨੇ ਆਪਣੇ ਭਰਾ ਦੇ ਘਰ ਤੇ ਹਮੇਸ਼ਾ ਹੀ ਉਹਨਾਂ ਦੀ ਖੁਸ਼ੀ ਮੰਗਦੇ ਆ ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਦੇ ਸੂਖ ਹਰ ਸ਼ਾਂਤੀ ਦੇ ਲੰਬੀ ਆਯੂ ਦੇਵੇ ਐ ਮੈਮ ਆਪਣਾ ਨਾਮ ਦੱਸ ਕੇ ਅੱਜ ਜਿਹੜਾ ਬਾਈ ਦੂਜੀ ਦਾ ਤਿਹਾੜ ਮਨਾਇਆ ਜਾ ਰਿਹਾ ਹੈ ਕੀ ਕਹਿਣਾ ਚਾਹੁੰਦੇ ਹੋ ਸਸ਼ੀਕਾਲ ਜੀ ਮੇਰਾ ਨਾਮ ਤੇ ਅੱਜ ਭਾਈ ਦੂਜ ਦਾ ਤਿਹਾਰ ਆ ਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਮੈਂ ਆਪਣੇ ਭਰਾ ਦੇ ਘਰ ਤਿਲਕ ਲਾਣ ਆਈ ਆ ਟਿੱਕੇ ਦਾ ਇਹਨੂੰ ਪੰਜਾਬੀ ਵਿੱਚ ਟਿੱਕਾ ਵੀ ਕਿਹਾ ਜਾਂਦਾ ਹੈ ਇਸ ਦਿਨ ਭਗਵਾਨ ਯਮ ਜਿਹੜੇ ਸੀ ਆਪਣੀ ਭੈਣ ਦੇ ਘਰ ਗਏ ਸੀ ਤੇ ਉਹਨਾਂ ਦੀ ਭੈਣ ਨੇ ਉਹਨਾਂ ਦੇ ਮੱਥੇ ਤੇ ਤਿਲਕ ਲਾਇਆ ਸੀ ਤੇ ਜਿੱਤੋਂ ਭਗਵਾਨ ਯਮ ਬਹੁਤ ਖੁਸ਼ ਹੋਏ ਤੇ ਭਗਵਾਨ ਯਮ ਨੇ ਉਸ ਦਿਨ ਤੋਂ ਵਰਦਾਨ ਦਿੱਤਾ ਕਿ ਜਿਹੜੀ ਵੀ ਭੈਣ ਆਪਣੇ ਭਰਾ ਦੇ ਮੱਥੇ ਤੇ ਤਿਲਕ ਲਾਵੇਗੀ ਉਸ ਭਰਾ ਦੀ ਆਇਉ ਬਹੁਤ ਜ਼ਿਆਦਾ ਲੰਬੀ ਹੋਵੇਗੀ ਉਮਰ ਪ੍ਰਾਤ ਅਦੀ ਲੰਬੀ ਹੋਵੇ ਕੀ ਤੇ ਉਹਨੂੰ ਭਗਵਾਨ ਸੁੱਖ ਸਮਰਿੱਧੀਆਂ ਦੇਣਗੇ ਇਸੇ ਤਰ੍ਹਾਂ ਮੈਂ ਵੀ ਅੱਜ ਆਪਣੇ ਭਰਾ ਦੇ ਘਰ ਆਇਆ ਇਹ ਤੈਨੂੰ ਮਨਾਣ ਆਈ ਆ ਤੇ ਆਪਣੇ ਭਰਾ ਨੂੰ ਤਿਲਕ ਲਗਾਉਣ ਆਈ ਆ ਭਗਵਾਨ ਮੇਰੇ ਵੀ ਭਰਾ ਦੀ ਆਈ ਬਹੁਤ ਜ਼ਿਆਦਾ ਲੰਬੀ ਕਰਨ ਤੇ ਬਾਕੀ ਸਭ ਭਰਾਵਾਂ ਦੀ ਉਮਰ ਬਹੁਤ ਜ਼ਿਆਦਾ ਲੰਬੀ ਕਰਨ ਤੇ ਉਹਨਾਂ ਨੂੰ ਸੁੱਖ ਸਮਰਿੱਧੀ ਦੇਣ